ਏਪੀ ਨਿਊਜ਼ ਉੱਤੇ ਇਸ ਵੇਲੇ ਦੀ ਖਬਰ ਬਟਾਲੇ ਤੋਂ। ਅੱਜ ਬਟਾਲਾ ਦੇ ਧਰਮਪੁਰਾ ਕਲੋਨੀ ਵਿੱਚ Government Girl Senior Secondary School ਵਿੱਚ ਹਰ ਸਾਲ ਦੀ ਤਰ੍ਹਾਂ ਭਾਰਤ ਵਿਕਾਸ ਪਰਿਸ਼ਦ ਦੇ ਨਾਲ ਸਾਲਾਨਾ ਪ੍ਰੋਗਰਾਮ ਕਰਵਾਇਆ ਗਿਆ। ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਵਜੋਂ ਵਿਧਾਇਕ ਬਲਵਿੰਦਰ ਸਿੰਘ ਲਾਡੀ ਸ਼ਾਮਲ ਹੋਏ, ਜਿਨ੍ਹਾਂ ਨੇ ਕੈਨੇਡੀਅਨ ਵਰਲਡ ਐਜੂਕੇਸ਼ਨ ਫਾਊਂਡੇਸ਼ਨ ਵੱਲੋਂ ਗਰੀਬ ਵਿਦਿਆਰਥੀਆਂ ਦੀ ਪੜ੍ਹਾਈ ਲਈ ਦਿੱਤੀ ਗਈ ਵਿੱਤੀ ਸਹਾਇਤਾ ਵਿੱਚੋਂ 8 ਲੱਖ 31 ਹਜ਼ਾਰ ਦੇ ਚੈੱਕ 61 ਬੱਚਿਆਂ ਨੂੰ ਦਿੱਤੇ। ਬਟਾਲੇ ਤੋਂ ਦਮਨਪਾਲ ਸਿੰਘ ਦੀ ਇਹ ਰਿਪੋਰਟ।
ਆਪਣਾ ਸੀਨੀਅਰ ਕੰਨਿਆ ਸੈਕੰਡਰੀ ਸਕੂਲ ਦੇ ਵਿੱਚ, ਜੋ ਕਿ ਹਰ ਸਾਲ ਦੀ ਤਰ੍ਹਾਂ ਕੈਨੇਡੀਅਨ ਐਜੂਕੇਸ਼ਨ ਵੈਲਫੇਅਰ ਸੰਸਥਾ ਵੱਲੋਂ ਜੋ ਕਿ ਸਾਡੇ ਫਾਦਰਲੈਸ ਬੱਚਿਆਂ ਨੂੰ ਡੋਨੇਸ਼ਨ ਦੇ ਤੌਰ ਤੇ ਪੈਸੇ ਭੇਜੇ ਜਾਂਦੇ ਨੇ, ਅੱਜ 8,31,000 ਰੁਪਈਆ 61 ਬੱਚਿਆਂ ਨੂੰ ਅਸੀਂ ਡਿਸਟ੍ਰੀਬਿਊਟ ਕੀਤਾ। ਸੋ ਅੱਜ ਭਾਰਤੀ ਵਿਕਾਸ ਪਰਿਸ਼ਦ ਦੇ ਕਾਰਜਕਰਤਾ ਔਰ ਸਾਡੇ ਭੈਣ ਜੀ ਬਲਵਿੰਦਰ ਕੌਰ ਪ੍ਰਿੰਸੀਪਲ, ਜਿਨ੍ਹਾਂ ਦੇ ਸਹਿਯੋਗ ਸਦਕਾ ਇਹਨਾਂ ਬੱਚਿਆਂ ਨੂੰ ਪੈਸੇ ਦਿੱਤੇ ਗਏ ਨੇ। ਮੈਂ ਆਸ ਕਰਦਾ ਕਿ ਇਹ ਬੱਚੀਆਂ ਜਿਹੜੀਆਂ ਕਿ ਘਰਾਂ ਤੋਂ ਜਿਹਨੇ ਪੜ੍ਹਾਈ ਵਾਸਤੇ ਜੋ ਘਰਾਂ ਦੀ ਜਿਹੜੀ ਮਜਬੂਰੀ ਹੈ, ਉਹਨਾਂ ਨੂੰ ਮੁੱਖ ਰੱਖ ਕੇ ਇਹ ਜਿਹੜੀ ਸਾਡੀ ਹਿੰਦੂ ਪਰਿਸ਼ਦ ਹੈ, ਉਹਨਾਂ ਦੀ ਮਦਦ ਕਰ ਰਹੀ ਹੈ। ਸੋ ਬਹੁਤ ਇੱਕ ਵਧੀਆ ਤੇ ਸ਼ਲਾਘਾਯੋਗ ਕਦਮ ਹੈ। ਸੋ ਮੈਂ ਇਹਨਾਂ ਬੱਚਿਆਂ ਨੂੰ ਆਪਣੇ ਵੱਲੋਂ ਇਹੀ ਸੰਦੇਸ਼ ਦੇਣਾ ਕਿ ਆਪਣੇ ਦੇਸ਼, ਆਪਣੇ ਪੰਜਾਬ ਵਾਸਤੇ, ਦੇਸ਼ ਵਾਸਤੇ ਇਹ ਬੱਚੀਆਂ ਪੜ੍ਹ ਕੇ ਚੰਗਾ ਨਾਂ ਰੋਸ਼ਨ ਕਰਨਗੀਆਂ। ਇਹਨਾਂ ਸ਼ਬਦਾਂ ਦੇ ਨਾਲ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।